ਲਓ ਜੀ, 11 ਵੱਜ ਚੱਲੇ ਆ ਜੀ ਤੇ ਆਪਾਂ ਕਰਦੇ ਹਾਂ ਜੀ ਆਪਣੇ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra blog ਤੇ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਸ਼ੁਰੂਆਤ ਅੱਜ ਨਾਸ਼ਤੇ ਤੋਂ।
ਹੋਰ ਅੱਜ ਅਸੀਂ ਜਾਣਾ ਫਿਰ ਜਲੰਧਰ, ਸਾਰਿਆਂ ਨੇ ਜਾਣਾ, ਆਪਾਂ ਤੂੰ, ਮੈਂ ਤੇ ਮੰਮੀ ਨੇ, ਹਨਾ? ਤੇ ਨਿਆਣੇ ਰਹਿਣਗੇ ਘਰੇ ਅੱਜ।
ਹਾਂ।
ਚਲੋ ਠੀਕ ਹੈ ਜੀ, ਪਹਿਲਾਂ ਕਰਦੇ ਹਾਂ ਨਾਸ਼ਤੇ ਨਾਲ ਸ਼ੁਰੂਆਤ। ਤੇ ਲਓ ਜੀ, ਇੱਧਰੋਂ ਸਾਰਾ ਸਮਾਨ ਅੰਦਰ ਪਹੁੰਚ ਚੁੱਕਾ ਆ। ਲਾਓ ਜੀ, ਟੀਵੀ ਲਾਓ ਉੱਠ ਕੇ, ਟੀਵੀ ਲਾਓ ਉੱਠ ਕੇ। ਲਓ ਜੀ, ਬੱਲੂ ਪੈਰ ਵਾਲੇ ਕਰ। ਆਏ, ਕੀ ਬਣਾਇਆ ਜੀ ਅੱਜ?
ਆਲੂ ਮਟਰ।
ਨਹੀਂ ਨਹੀਂ, ਪਰੌਂਠੀਆਂ ਕਿਹੜੀ ਸਾਦੀਆਂ ਹੀ ਆ?
ਹਾਂ।
ਓਕੇ, ਚਲੋ ਠੀਕ ਹੈ ਜੀ, ਕਰਦੇ ਹਾਂ ਜੀ ਨਾਸ਼ਤੇ ਨਾਲ ਸ਼ੁਰੂਆਤ।
ਕਹਿਣਾ ਹੀ ਨਹੀਂ ਅਸੀਂ।
ਰੋਟੀ ਆ ਗਈ ਹੈ ਜੀ।
ਇਹ ਦਾਦੀ ਨੇ ਕਹਿਣਾ ਹੀ ਨਹੀਂ, ਜੋ ਮਰਜ਼ੀ ਕਰ ਲਓ।
ਨਹੀਂ ਵਿੱਚੇ ਪਾ ਲੈਣਾ ਆ। ਲਓ ਜੀ, ਇੱਧਰ ਵੀ ਤੇ ਆਪਣਾ ਬਲੌਗ ਵੀ ਲੱਗਿਆ ਜੀ ਲਾਉਣ, YouTube on ਕਰ ਲਈ ਆਪਾਂ।
ਅੜ ਜਾਂਦੀ ਸ਼ਰਾਬੀਆਂ ਦੀ।
ਆਹ ਨਹੀਂ ਲੈਣੀ, ਜਿਹੜੀ ਚੀਜ਼ ਨਹੀਂ ਲੈਣੀ ਵੀ।
ਦਾਦੀ ਕਹਿੰਦੀ ਨਹੀਂ, ਨਹੀਂ ਤੇ ਨਹੀਂ।
ਨਹੀਂ ਤੇ ਨਹੀਂ।
ਰਹਿਣੀ ਦੋ।
ਇੱਧਰ ਦਹੀਂ ਤੇ ਆਲੂ ਮਟਰ ਤੇ ਚਲੋ।
ਨਹੀਂ ਨਹੀਂ।
ਲਓ ਜੀ, ਟੀਵੀ ਸਾਡਾ ਲੱਗ ਗਿਆ ਤੇ ਬਲੌਗ ਅਸੀਂ ਆਪਣਾ ਲੱਗੇ ਆ ਜੀ ਲਾਉਣ ਵੈਡਨਸਡੇ ਵਾਲਾ, ਕੱਲ ਵਾਲਾ ਜਿਹੜਾ ਅੱਜ ਪਾਇਆ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਹੁਣ, ਨਾਲੇ ਆਪਣਾ ਬਲੌਗ ਦੇਖਣ ਤੋਂ ਬਾਅਦ ਫੇਰ ਕਰਦੇ ਆ ਅੱਜ ਦੇ ਕੰਮ।
ਅਲਕ ਪੁੱਤ, ਮੇਰੀ ਐਨਕ ਦੇ ਕੇ ਜਾ।
ਆਹੋ, ਤਾਈਓ ਕਿ ਧਿਆਨ ਨਾਲ। ਲਓ ਜੀ, ਬਲੌਗ ਆਪਣਾ ਹੋ ਗਿਆ ਖਤਮ ਤੇ ਰੋਟੀ ਪਾਣੀ ਖਾ ਕੇ ਹੋ ਗਏ ਆਪਾਂ ਵਿਹਲੇ। ਤੇ ਅੱਜ ਅਸੀਂ ਜਾਣਾ ਜਲੰਧਰ, ਮੈਂ, ਮਨਪ੍ਰੀਤ ਨੇ ਤੇ ਮੰਮੀ ਸਾਡੀ ਨੇ, ਹੈ। ਤੇ ਨਿਆਣੇ ਰਹਿਣਗੇ ਘਰੇ ਇਕੱਲੇ ਅੱਜ।
ਭਾਂਡੇ ਮੈਂ ਚੁੱਕਦੀ ਨੀ, ਤੂੰ ਰਹਿਣ ਦੇ, ਪਏ ਰਹਿਣ ਦੇ ਭਾਂਡੇ।
ਨਹੀਂ, ਕੋਲਮ ਚੱਕ ਦੇਣਾ।
ਤੇ ਚਲੋ, ਮੈਨੂੰ ਫੇਰ ਨਾ ਹੈ ਓਨੀ ਦੇਰ ਮੈਂ ਦੁਕਾਨੇ ਜਾਣਾ ਹੈ।
ਠੀਕ ਆ।
ਤੇ ਫਿਰ ਮੈਨੂੰ ਕਰਿਓ ਫੋਨ ਫ੍ਰੀ ਹੋ ਕੇ, ਜੇ ਕੋਈ ਚੀਜ਼ ਲਿਆਉਣੀ ਹੈ, ਸਬਜੀ ਸੁਬਜੀ, ਸਮਾਨ ਸਮੂਨ, ਤਾਂ ਵੀ ਦੱਸ ਦਿਓ। ਕੋਈ ਲਿਆਉਣਾ ਕੁਛ ਉਹਦਾ?
ਮੈਂ ਵੀ ਸੋਚਦੀ ਆ ਕੀ ਬਣਾਵਾਂ ਹਨਾ, ਕਿਹੜੀ ਸਬਜ਼ੀ ਬਣਾਵਾਂ।
ਦੁਪਹਿਰ ਵਾਸਤੇ।
ਦੇਖੋ ਪਹਿਲਾਂ ਜੇ ਉਹਨਾਂ ਸਰਦਾ ਸਬਜ਼ੀ ਨਾਲ ਤੇ ਪਰ ਫਿਰ
ਚੁੱਪ ਕਰਕੇ ਦਾਲ ਨਾ ਲੈ ਆਈਏ।
ਐਦਾਂ ਕਰ ਲਾਂਗੇ।
ਦਾਲ ਲੈ ਆਵਾਂਗੇ ਯਾਰ।
ਐਦਾਂ ਕਰ ਲਾਂਗੇ, ਚਲੋ।
ਦਾਲ ਲੈ ਆਈਏ।
ਦਾਲ ਲੈ ਆਵਾਂਗੇ।
ਹੋਰ ਕੀ।
ਚਲੋ ਠੀਕ ਹੈ ਜੀ, ਚਲੋ ਮੈਂ ਜਾਣਾ ਦੁਕਾਨੇ ਫੇਰ, ਹੈਂ। ਲਓ ਜੀ, ਇੱਧਰ ਆਪਣਾ ਅਗਲਾ ਬਲੌਗ ਲੱਗ ਗਿਆ ਆ।
ਛੱਡ ਦੇ ਤੂੰ ਜਾ। 1:45 ਹੋ ਗਏ ਨਾ। ਅਸੀਂ ਲੱਗੇ ਆ ਚਾਹ ਪੀਣ। ਸੂਟ ਕਟਿੰਗ ਕੀਤੀ, ਹਾਲ ਦੇਖੋ ਚੱਦਰ ਦਾ, ਕੱਪੜਿਆਂ ਦਾ ਦੇਖੋ, ਮੇਰੇ ਕੱਪੜਿਆਂ ਦੇ ਧਾਗੇ ਧਾਗੇ ਧਾਗੇ। ਚਾਹ ਪੀ ਲਾ ਆ ਕੇ ਕੁੜੀਏ।
ਤੁਹਾਨੂੰ ਕੋਲਡ ਹੋਇਆ?
ਹਾਂ, ਕੋਲਡ ਹੋਇਆ ਮੈਨੂੰ।
ਮੇਰਾ ਠੀਕ ਹੋ ਗਿਆ।
ਵਧੀਆ ਗੱਲ।
ਤੁਹਾਨੂੰ ਹੋ ਗਿਆ, ਮੇਰਾ ਠੀਕ ਹੋ ਗਿਆ।
ਮੈਂ ਦਵਾਈ ਲਈ, ਮੇਰਾ ਗਲਾ ਬਹੁਤ ਦੁਖਦਾ ਹੈ।
ਠੀਕ।
ਹਾਂਜੀ, ਪਤਾ ਕੱਲ ਕੀ ਹੋਇਆ? ਕੱਲ ਉਹ ਗਰਮ ਸਰਦ ਹੋ ਗਿਆ ਨਾ।
ਹਾਂ, ਉਹਨਾਂ ਗਰਮ ਸਰਦ, ਤੱਤਾ ਠੰਡੇ ਪਾਣੀ, ਫਿਰ ਤੱਤਾ ਕੇ ਠੰਡਾ, ਫਿਰ ਕੁੱਤੀ ਵੀ ਲਾਈ ਹੋਈ ਸੀਗੀ, ਠੰਡ ਲੱਗ ਗਈ।
ਕੱਲ ਕਦੋਂ?
ਮੁੜੀਆਂ ਨਹੀਂ ਆਈ, ਕੁੜੀ ਆਈ ਜਦੋਂ।
ਅੱਛਾ ਅੱਛਾ।
ਆਇਆ ਸੀਗਾ। ਅੱਜ ਅਸੀਂ ਜਾਣਾ ਹੈ ਜਲੰਧਰ। ਉਦਣ ਉਹ ਜਿਹੜੀ ਡੈਥ ਨਹੀਂ ਹੋਈ ਸੀਗੀ ਤੇ ਉਹਦਾ ਸੰਸਕਾਰ ਸੀ ਨਾ, ਸੰਸਕਾਰ ਹੋ ਗਿਆ ਸੀਗਾ ਪਰਸੋਂ। ਤੇ ਕੱਲ ਗਏ ਸੀ, ਉਹਨਾਂ ਨੇ ਜਾਣਾ ਸੀ ਕੀਰਤਪੁਰ ਸਾਹਿਬ ਆਪਣੇ ਫੁੱਲ ਪਾਣ, ਤੇ ਅੱਜ ਅਸੀਂ ਉੱਥੇ ਜਾ ਕੇ ਆਣਾ ਆ ਤੇ ਅਸੀਂ ਜਾਣਾ ਆ। ਹੁਣ ਸਾਡੇ ਕੋਲ ਬਲੌਗ ਤਾਂ ਬਣਨਾ ਨਹੀਂ ਹੈਗਾ, ਤੁਸੀਂ ਘਰੇ ਆ।
ਮੈਂ ਦੀਦੀ ਘਰੇ ਆ, ਹਰਮਨ।
ਆ ਤੇ ਹਰਮਨ ਘਰ ਹੀ ਆ ਤੇ ਅਸੀਂ ਤੇ ਜਾਣਾ ਆ, ਦਾਦੀ ਨੇ, ਪਾਪਾ ਨੇ ਤੇਰੇ ਨੇ ਤੇ ਮੈਂ ਤੇ ਉਧਰੋਂ ਛੋਟੀ ਦਾਦੀ ਨੇ ਵੀ ਜਾਣਾ ਤੇਰੀ ਨੇ। ਤੇ ਆਪਾਂ ਜਾਣਾ ਆ ਕਿ ਤੁਸੀਂ ਮਗਰੋਂ ਮਾੜਾ ਮੋਟਾ ਬਲੌਗ ਬਣਾ ਲਿਓ, ਪਰ ਖੱਪ ਨਾ ਜ਼ਿਆਦਾ ਕਰਿਓ, ਅੱਛਾ ਮੇਰਾ?
ਠੀਕ ਆ, ਠੀਕ ਆ। ਦੀਦੀ, ਆ ਮੈਗੀ ਖਾਣੀ ਆ? ਠੀਕ ਆ। ਦੀ ਭਰਾ ਮੂੰਹ ਧੋਣ ਲਈ ਇੱਧਰ।
ਫਿਰ ਨਾ ਤੁਸੀਂ ਬਣਾ ਲਈਓ ਬਲੌਗ ਮਗਰੋਂ ਤੇ ਅਸੀਂ ਫਿਰ ਉੱਥੇ ਜਾਣਾ ਹੈ, ਅਸੀਂ ਰੋਟੀ ਆ ਕੇ ਖਾਵਾਂਗੇ, ਤੁਸੀਂ ਜੋ ਖਾਣਾ ਹੋਇਆ ਬਣਾ ਲਈਓ।
ਮੈਗੀ ਖਾਣੀ।
ਬਣਾ ਲਈਓ।
ਮੈਗੀ ਖਾਣੀ ਆ।
ਹਾਂ, ਨਹੀਂ, ਅਸੀਂ ਚੱਲ ਜਾਣਾ ਆ, ਤੁਸੀਂ ਮੰਗਵਾ ਲਈਓ ਨਾ।
ਹਾਂ, ਪਹਿਲਾਂ ਪਾਪਾ ਆ ਗਏ। ਹੈਲੋ ਪਾਪਾ।
ਹੈਲੋ।
ਪਾਪਾ, ਦੇਖ ਲਓ, ਵਲੌਗ ਬਣਦਾ ਪਿਆ, ਤੁਸੀਂ ਕਹਿ ਨਹੀਂ ਸਕਦੇ ਵਲੌਗ ਨਹੀਂ ਬਣਾਇਆ।
ਨਹੀਂ, ਮੈਂ ਕਿਹਾ ਨਾ ਬਲੌਗ ਤੁਸੀਂ ਬਣਾ ਲਿਓ ਕਿਉਂਕਿ ਅਸੀਂ ਤਾਂ ਜਾਣਾ ਅੱਜ।
ਹਾਂ, ਦੱਸਤਾ ਦੱਸਤਾ।
ਪਤਾ ਵੀ ਨਹੀਂ ਹੈਗਾ।
ਹੋਰ?
ਤੇ ਮੰਮਾ?
ਮੰਮਾ ਆ ਰਹੇ, ਚਾਹ ਪੀਂਦੇ ਪਏ ਆ।
ਚਾਹ ਪੀਂਦੇ ਪਏ?
ਹਾਂ, ਚਲੋ ਠੀਕ ਆ ਫਿਰ। ਬਾਏ ਯਾਰ, ਥੰਬਨੇਲ ਤੇ ਲੱਗੂ ਫੋਟੋ। ਚਲੋ ਠੀਕ ਆ।
ਚਲਿਏ ਜੀ।
ਹੋਰ ਹੋਰ, ਚਲੋ ਚਲੋ, ਮੈਂ ਮਾੜਾ
ਮੇਰੀ ਗੱਲ ਸੁਣੋ, ਉਹ ਧਿਆਨ ਨਾਲ ਰਹੀਓ ਹੁਣ, ਹੈ ਬੂਹਾ ਵਾ ਅੰਦਰੋਂ ਬੰਦ ਕਰ ਲਿਓ, ਲੜਾਈ ਨਹੀਂ ਕਰਨੀ। ਹਾਂ, ਸਮਝਾ ਦੇ ਇਹਨਾਂ ਨੂੰ ਇੱਕ ਵਾਰੀ।
ਆਹੋ, ਲੜਾਈ ਨਾ ਕਰੀਓ।
ਚਲੋ ਠੀਕ ਹੈ ਜੀ। ਤੇ ਮੰਮੀ ਉਧਰ ਗਏ ਚਾਚੀ ਵੱਲ? ਚਲੋ ਆਂਦੇ ਚਾਚੀ, ਚੱਲਦੇ ਆ। ਗੱਡੀ ਦੀ ਚਾਬੀ। ਚਲੋ ਜੀ, 4:45 ਹੋ ਚੱਲੇ ਆ ਤੇ ਆਪਾਂ ਆ ਗਏ ਜੀ ਵਾਪਸੀ ਆਪਣੇ ਮਾਤਾ ਤੇ। ਹਾਂਜੀ, ਕਿੱਦਾਂ ਜੀ, ਰੋਟੀ ਰਾਟੀ ਖਾਈਏ ਹੁਣ? ਇਹਨਾਂ ਨੇ ਤਾਂ ਵਲੌਗ ਬਣਾਇਆ ਨਹੀਂ, ਕਹਿੰਦੇ। ਮੈਂ ਕਿਹਾ ਬਣਾ ਲੈਣਾ ਜੀ ਮੈਗੀ ਮੁੱਗੀ ਦਾ ਮਾੜਾ ਮੋਟਾ ਤੁਸੀਂ, ਕਹਿੰਦੇ ਨਹੀਂ ਬਣਾਇਆ ਸੀ। ਤੇ ਚਲੋ ਮਿਲਦੇ ਆ ਹੁਣ, ਖਾਂਦੇ ਆ ਰੋਟੀ। ਅੱਜ ਬਹੁਤ ਲੇਟ ਹੋ ਗਈ ਰੋਟੀ ਸਾਡੀ, ਹਨਾ?
ਜਰਾਬਾਂ ਲਾਉਣੀਆਂ ਨਹੀਂ ਸੀ, ਮਾਮੀ ਨੇ ਪੈਰ ਰੱਖ ਹੋ ਗਿਆ ਇਹਦੇ ਉੱਤੇ ਨਾ ਪੈਰ ਤੇ।
ਕੁਛ ਨਹੀਂ।
ਅੱਛਾ ਅੱਛਾ ਅੱਛਾ। ਲਓ ਜੀ, ਇੱਧਰ ਆ ਗਏ ਜੀ ਸਿਵਲ ਵਰਦੀ ਆਪਣੀ ਡਿਊਟੀ ਤੇ।
ਹੋਰ ਕੀ, ਜ਼ਿਆਦਾ ਨਾ ਕਰ, ਬੰਦ ਕਰ ਦੋ।
ਠੀਕ ਹੈ ਜੀ। ਲਓ ਜੀ, ਆਲੂ ਮਟਰਾਂ ਦੇ ਨਾਲ ਹੀ ਖਾਵਾਂਗੇ ਅੱਜ ਸਬਜ਼ੀ ਤੇ ਰੋਟੀ। ਲੈ ਆਓ ਪਕਾ ਕੇ ਅੰਦਰ, ਫਿਰ ਆਪਾਂ ਖਾਂਦੇ ਆ। ਇਹਨਾਂ ਨੇ ਤਾਂ ਖਾ ਲਈਆਂ ਮੈਗੀਆਂ ਸ਼ੈਗੀਆਂ। ਇਹਨਾਂ ਨੂੰ ਕਿਹਾ ਸੀ ਬਲੌਗ ਬਣਾ ਲਿਓ ਮਾੜਾ ਮੋਟਾ।
ਯਾਰ ਦੇਖੋ।
ਹਾਂ, ਦਿਖਾਓ।
ਵੀਡੀਓ ਐਡਿਟ ਕਰਦਾ ਸੀ ਆਪਣੀ, ਦੀਦੀ ਗਾਣੇ ਗੂਣੇ ਲਾ ਕੇ ਆਪਣੇ ਬਣਾਉਣ ਦੀ ਸੀ।
ਤੂੰ ਮਾੜਾ ਜਿਹਾ ਇੱਕ ਵਾਰੀ ਬਣਾ ਲੈਣਾ ਸੀ, ਅਸੀਂ ਲੱਗੇ ਮੈਗੀ ਖਾਣ ਆ, ਇਦਾਂ ਕਰਦੇ, ਉਹ ਇਦਾਂ ਕਰਦੇ, ਬਣਾ ਕੇ।
ਦੇਖਦੀ ਸੀ।
ਆਹ ਮਾੜਾ ਜਿਹਾ ਬਣਾ ਲੈਣਾ ਸੀਗਾ, ਆਪਾਂ ਵਿੱਚ ਐਡ ਕਰ ਦੇਣਾ ਸੀ ਸਾਡੇ ਜਾਣ ਤੋਂ ਬਾਅਦ ਤੁਸੀਂ ਕੀ ਕੀਤਾ।
ਅੱਛਾ।
ਹਾਂ, ਚਲੋ ਠੀਕ ਆ, ਆਜੋ ਅੰਦਰ ਫੇਰ।
ਓਕੇ।
ਲੋ ਜੀ, ਹੁਣ ਲੱਗੇ ਜੀ ਆਪਾਂ ਖਾਣ ਰੋਟੀ। ਸਾਨੂੰ ਹੋਈ ਜਾ ਕੇ 5 ਵਜੇ ਰੋਟੀ ਨਸੀਬ ਅੱਜ, ਹਨਾ? ਮਾਤਾ ਨੇ ਸਾਡੀ ਨੇ ਖਾ ਲਈ ਆ ਤੇ ਚਲੋ ਠੀਕ ਆ, ਆਪਾਂ ਵੀ ਖਾ ਕੇ ਤੇ ਫਿਰ ਦਵਾਈ ਲੈ ਕੇ ਆਉਣੀ ਜਾ ਕੇ ਪਹਿਲਾਂ, ਠੀਕ ਆ ਨਾ?
ਸਬਜ਼ੀ ਲੈ ਲਓ।
ਪਾ ਦੇ।
ਪਾ ਦੇ ਸਬਜ਼ੀ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ 5 ਵਜੇ।
ਹੁਣ 7:30 ਹੋ ਗਿਆ ਤੇ ਮੰਮਾ ਕੀ ਕਰਦੇ ਹੋ?
ਮੰਮਾ ਨੇ ਕੀ ਕਰਨਾ, ਆਲੂ ਮੈਂ ਕੱਲ ਦੇ ਥੋੜੇ ਜਿਹੇ ਕੱਟੇ ਸੀਗੇ, ਫਰਿੱਜ 'ਚ ਚੱਕ ਕੇ ਰੱਖ ਦਿੱਤੇ ਸੀਗੇ। ਮੈਂ ਤਾਂ ਸੀਂਦੀ ਪਈ ਸੀ, ਸਾਡੇ ਕੋਈ ਆ ਗਿਆ, ਕੋਈ ਕਸਟਮਰ ਆ ਗਿਆ ਕੋਈ ਸੂਟ ਸੀਨੇ ਦੇਣ ਲਈ। ਇਹਦੇ ਕਰਕੇ ਸਾਡੇ ਕੋਲ ਬਲੌਗ ਨਹੀਂ ਬਣਿਆ। ਪਹਿਲਾਂ ਦਿਨੇ ਅਸੀਂ ਅੱਜ ਗਏ ਹੋਏ ਸੀਗੇ ਤੇ ਇਸ ਕਰਕੇ ਹੁਣ ਮੈਂ ਜਦੋਂ ਮਸ਼ੀਨ ਤੇ ਬੈਠੀ ਬੈਠੀ ਥੋੜਾ ਜਿਹਾ ਕੰਮ ਕੀਤਾ, ਪਹਿਲਾਂ ਕਸਟਮਰ ਆ ਗਏ ਤੇ ਹੁਣ ਤੂੰ ਕਹਿੰਦੀ ਕਿ ਮੰਮਾ ਮੈਨੂੰ ਆ ਬਣਾ ਕੇ ਦਵੋ। ਫਿਰ ਮੈਨੂੰ ਬਣਾਉਣ ਮੈਂ ਉੱਠੀ ਆ ਦੇ ਥੋੜੇ ਜਿਹੇ ਪਏ ਸੀਗੇ ਆਲੂ ਕੱਟੇ ਕੱਲ੍ਹ ਦੇ ਪਏ ਸੀਗੇ।
ਪਏ ਆ ਹੋਰ? ਕਿੰਨੇ ਹੀ ਆ?
ਆਹੀ ਆ ਬਸ, ਆ ਦੇਖੋ ਤੇਰਾ ਸਰ ਜਾਣਾ ਹੈ ਬਸ।
ਚਲੋ ਠੀਕ
ਸਬਜ਼ੀ ਅਸੀਂ ਬਣਾਣੀ ਨਹੀਂ ਹੈਗੀ, ਦਾਲ ਬਾਹਰੋਂ ਮੰਗਵਾ ਲੈਣੀ ਆ ਅਸੀਂ, ਉਹਦੇ ਨਾਲ ਹੀ ਖਾ ਲੈਣੀ ਆ ਰੋਟੀ ਅੱਜ।
ਓਕੇ।
ਸਵੇਰੇ ਕੁਛ ਬਣਾਉਂਗੀ ਹੁਣ ਮੈਂ।
ਓਕੇ, ਠੀਕ ਹੈ, ਠੀਕ ਆ।
ਤੂੰ ਖਾ, ਦੇਖ ਟੇਸਟ ਕਰਕੇ ਕਿੱਦਾਂ ਦੇ ਆ।
ਕਰਦੀ ਮੈਂ ਸੌਸ ਲੈ ਕੇ।
ਬਾਕੀ ਪਾਪਾ ਆਂਦੇ ਆ ਫੇਰ, ਕਿਉਂਕਿ ਅੱਜ ਸਾਡੇ ਕੋਲ ਬਲੌਗ ਹੀ ਨਹੀਂ ਬਣਿਆ ਹੈਗਾ। ਅੱਜ ਅਸੀਂ ਘਰ ਹੀ ਨਹੀਂ ਸੀ, ਤੁਸੀਂ ਕੁਝ ਬਣਾਇਆ ਹੀ ਨਹੀਂ ਹੈਗਾ, ਇਹਨਾਂ ਨੇ ਕੀ ਕੀਤਾ?
ਉਹ ਭਰਾਵਾ ਕੁਝ ਵੀ ਨਹੀਂ ਕੀਤਾ ਹੈਗਾ, ਮੈਗੀ ਬਣਾਉਣ ਨੂੰ ਇੰਨਾ ਟਾਈਮ ਲੱਗ ਗਿਆ, ਬਾਅਦ ਚੋਂ ਖਾਧੀ ਆ।
ਹਾਂ।
ਖਾ ਕੇ ਬਸ 2 ਮਿੰਟ ਟੀਵੀ ਦੇਖਿਆ, ਫਿਰ ਉੱਤੇ ਚਲ ਗਏ ਆ, ਹੋਰ ਕੁਝ ਵੀ ਨਹੀਂ ਕੀਤਾ ਆਪਾਂ। ਕੁਝ ਕੀਤਾ ਹੋਵੇ ਤਾਂ ਹੀ ਵਲੌਗ ਬਣਾਈਏ। ਹੁਣ ਬਸ ਸੌਸ ਕੱਢਾਂ, ਫਿਰ ਮੈਂ ਖਾਣੀ ਆ।
ਲੋ ਜੀ, 8 ਵੱਜ ਗਏ ਆ ਜੀ, ਆਪਾਂ ਆਏ ਘਰੇ ਤੇ ਅੱਜ ਬਲੌਗ ਨਾ ਇਹਨਾਂ ਨੇ ਬਣਾਇਆ ਪਹਿਲਾਂ। ਨਹੀਂ ਬਣਾਇਆ ਨਾ? ਹਾਂ, ਅਸੀਂ ਜਦੋਂ ਗਏ ਸੀਗੇ ਤੇ ਬਲੌਗ ਸਾਡਾ ਅੱਜ ਵੀ ਥੋੜਾ ਬਣਿਆ, ਸ਼ਾਮੀ ਫੇਰ ਕੋਈ ਆ ਗਿਆ, ਇਸ ਕਰਕੇ ਬਣ ਨਹੀਂ ਸਕਿਆ। ਤੇ ਇਧਰ ਮੇਰਾ ਫੋਨ ਦਾ ਕੈਮਰਾ ਗੰਦਾ ਹੋਇਆ, ਮੈਨੂੰ ਪਹਿਲਾਂ ਸਾਫ਼ ਕਰਨਾ ਪੈਣਾ ਆ ਇਹ। ਹਾਂ, ਹੁਣ ਸਹੀ ਹੋ ਗਿਆ। ਹਾਂ, ਹੁਣ ਕਲੈਰਿਟੀ ਆਈ ਆ, ਠੀਕ ਆ। ਤੇ ਚਲੋ, ਤੇ ਮੋਟੀ ਸਾਡੀ ਨੇ ਖਾ ਲਏ ਅੱਜ ਫੇਰ ਆਲੂ, ਥੋੜੇ ਜਿਹੇ ਕੱਲ ਪਏ ਸੀਗੇ, ਇਹਦੀ ਮਾਂ ਨੇ ਬਣਾ ਕੇ ਦਿੱਤੇ ਇਹਨੂੰ ਤੇ ਉਹ ਖਾ ਗਿਆ ਡੀ ਆ। ਇਹਦਾ ਤਾਂ ਰੋਟੀ ਪਾਣੀ ਦਾ ਕੰਮ ਹੋ ਗਿਆ। ਤੇ ਲਓ ਜੀ, ਇੱਧਰ ਅੱਜ ਬਣਾਇਆ ਕੁਛ ਨਹੀਂ ਹੈਗਾ ਅਸੀਂ। ਉਹ ਢੱਕਣ ਹੀ ਨਹੀਂ ਚੱਕ ਹੋਣ ਡਿਆ। ਲਓ ਜੀ, ਅੱਜ ਅਸੀਂ ਲੈ ਕੇ ਆਏ ਦਾਲ ਮੈਂ ਬਾਜ਼ਾਰੋਂ ਤੇ ਅੱਜ ਖਾਵਾਂਗੇ ਆਪਾਂ ਦਾਲ ਦੇ ਨਾਲ। ਮੈਂ ਕਿਹਾ ਚਲੋ ਬਾਜ਼ਾਰੋਂ ਦਾਲ ਹੀ ਲੈ ਆਈਏ। ਤੇ ਹਾਂਜੀ, ਕਿੱਦਾਂ ਜੀ? ਮੈਂ ਕਿਹਾ ਮੋਟੀ ਦਾ ਤਾਂ ਰੋਟੀ ਦਾ ਕੰਮ ਹੋ ਗਿਆ, ਮੋਟੀ ਦਾ ਤਾਂ ਰੋਟੀ ਦਾ ਕੰਮ ਹੋ ਗਿਆ। ਤੇ ਆਪਾਂ ਮੈਂ ਕਿਹਾ ਲੈ ਆਏ ਦਾਲ ਅੱਜ। ਅੱਜ ਬਣਾਇਆ ਕੁਛ ਨਹੀਂ, ਸਬਜ਼ੀ ਬਣਾਵਾਂਗੇ ਤਾਜੀ ਕੱਲ ਨੂੰ, ਹਨਾ। ਤੇ ਮੋਟੀ ਨੇ ਤਾਂ ਖਾਣੀ ਨਹੀਂ ਰੋਟੀ ਹੁਣ। ਇੱਧਰ ਹੁਣ ਅਸੀਂ ਬਲੌਗ ਦੇਖ ਰਹੇ ਆ ਜੀ ਕਿਸੇ ਦਾ, ਆਪਣਾ ਤਾਂ ਦੇਖ ਲਿਆ ਅਸੀਂ।
ਆ ਦੇਖੋ ਜੀ, ਰਫ ਇੱਕ ਪਰੌਂਠਾ।
ਪਰੌਂਠਾ ਦੇਖੋ ਜੀ ਕਿੱਦਾਂ ਦਾ ਬਣਾਇਆ।
ਪਿੱਛੇ ਕਰਕੇ ਦਿਖਾ ਲਈ।
ਆਹ ਮੇਰੇ ਕੋਲ ਰਿਮੋਟ ਆ।
ਪਿੱਛੇ ਕਰਕੇ ਦਿਖਾਈਓ, ਐਡਾ ਪਰੌਂਠਾ, ਜਿਨ੍ਹਾਂ ਦੇ ਲੱਖ ਲੱਖ ਸਬਸਕ੍ਰਾਈਬਰ ਆ ਇਹਨਾਂ ਦੇ।
ਦੇਖੋ ਜੀ, ਤੇ ਆਹ ਦੇਖੋ ਜੀ।
ਨਹੀਂ, ਇਹ ਆ ਦੇਖਿਓ, ਸਭ ਤੋਂ, ਨਹੀਂ, ਇਹ ਤੋਂ ਵੀ ਪਿੱਛੇ ਪਰੌਂਠਾ ਕੱਚਾ ਹੀ।
ਆਹਾਂ।
ਇੱਕ ਮਿੰਟ ਛੱਡੋ, ਨਹੀਂ ਬਾਈ, ਬਸ।
ਚਲੋ ਚੱਲ ਲੈਣ ਦੋ, ਫਿਰ ਦਿਖਾਉਂਦੇ ਹਾਂ। ਕੱਚਾ ਹੀ ਲਾ ਲਿਆ।
ਕੱਚਾ ਪਰੌਂਠਾ ਸਾਰਾ ਹੀ ਸਾੜ ਲਿਆ, ਓਏ ਹੋਏ ਹੋਏ।
ਆਹਾਂ, ਆਹ ਮੌਸਮ ਦਿਖਾਉਣ ਡਏ ਆ ਕਿੱਦਾਂ ਦਾ ਹੋਇਆ ਵੀ। ਦੇਖੋ ਜੀ ਬਲੌਗ ਦੇ ਵਿੱਚ ਉਹ ਪਹਿਲਾਂ ਤਾਂ ਇਹਨਾਂ ਦੀ ਅੱਗ ਹੀ ਨਹੀਂ ਬਲਦੀ ਪਈ ਵਿਚਾਰਿਆਂ ਦੀ। ਚਲੋ ਇਹਨਾਂ ਨੇ ਪਤਾ ਨਹੀਂ ਕਦੋਂ ਦਿਖਾਉਣਾ ਪਰੌਂਠਾ, ਅਸੀਂ ਤਾਂ ਆਪਣਾ ਬਲੌਗ ਤਿਆਰ ਕਰੀਏ। ਮਾਤਾ ਸਾਡੀ ਲੰਮੀ ਪਈ ਆ। ਤੇ ਚਲੋ ਮਿਲਦੇ ਆ ਆਪਾਂ ਹੁਣ ਤੁਹਾਨੂੰ ਰੁਕ ਕੇ ਜਰਾ ਕੁ, ਫੇਰ ਦੇਖਦੇ ਆ ਜੀ ਕੀ ਪ੍ਰੋਗਰਾਮ ਬਣਦਾ ਇਹਨਾਂ ਦਾ। ਪਰੌਂਠਾ ਨਹੀਂ ਏਡੀ ਛੇਤੀ ਬਣਨਾ ਹਜੇ।
ਪਹਿਲਾਂ ਆਲੂ ਵਾਲੇ ਪਰੌਂਠੇ ਬਣਾਏ ਸੀ, ਹੁਣ ਇਹ ਬਣਾਉਣ ਡਏ ਆ ਬ੍ਰੈਡ। ਤੇ ਇੱਧਰ ਸੂਟ ਕੱਟ ਹੋ ਰਹੇ ਆ। ਔਰ ਲਿਆ ਚੱਕ ਕੇ ਇੱਥੋਂ ਬਨਾਨੇ ਖਾਈਏ। ਸਾਰੇ ਸਾਡੇ ਬਨਾਨੇ ਆਏ ਹੋਏ ਸੀਗੇ, ਲਿਆਂਦੇ ਸੀ ਆਪਾਂ ਨਾ, ਖਾਧੇ ਹੀ ਨਹੀਂ ਕਿਸੇ ਨੇ। ਕਿੱਦਾਂ ਦੇ ਰੰਗ ਹੋਏ, ਫਿੱਕੇ ਫਿੱਕੇ ਜਿਹੇ ਹੋ ਗਏ ਇਹਨਾਂ ਦੇ। ਨਹੀਂ, ਸਹੀ ਆ ਯਾਰ ਅਜੇ।
ਹੁਣ ਵਿੱਚ ਹੋਰ ਦੇਖੋ।
ਸਹੀ ਆ, ਦਿਓ ਤੋੜ ਕੇ ਸਾਰਿਆਂ ਨੂੰ ਇੱਕ ਇੱਕ। ਦਿਓ ਤੋੜ ਕੇ ਜੀ, ਖਾਈਏ। ਹਾਂਜੀ, ਆ ਗਏ ਹੋ?
ਹੋਰ ਲਓ ਜੀ।
ਕਲੱਬ ਜਾਣਾ?
ਨਹੀਂ।
ਅੱਛਾ, ਮੈਂ ਕਿਹਾ ਜਾਂਦਾ ਸੀ ਨਾ ਉਦਾਂ।
ਜਾਂਦਾ ਸੀ।
ਤੇ ਆ ਬਨਾਨਾ ਤੋੜਨ ਨੂੰ ਇੰਨਾ ਜ਼ੋਰ ਲੱਗਦਾ ਤੇਰਾ ਹੈ।
ਮੈਂ ਕਿਹਾ ਅੱਗੋਂ ਫੇਸੀ ਨਾ ਜਾਵੇ।
ਆਹ ਦੇਖ।
ਪਿੱਛੋਂ ਤੋੜਦਾ ਮੈਂ।
ਹਾਂ, ਮੈਂ ਕਿਹਾ ਪਤਾ ਨਹੀਂ ਕਾਹਦੇ ਵਾਸਤੇ ਇੰਨਾ ਜ਼ੋਰ ਲੱਗਣ ਡਿਆ ਤੇਰਾ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਆਪਾਂ ਰੋਟੀ ਤੇ। ਇਸ ਤੋਂ ਬਾਅਦ ਖਾਂਦੇ ਆ ਜੀ ਰੋਟੀ। 8:30 ਵਜੇ ਆ।
ਭੁੱਖ ਨਹੀਂ ਹੈਗੀ।
ਚਲੋ ਠੀਕ ਆ ਜੀ, ਤੁਸੀਂ ਨਾ ਖਾਈਓ, ਅਸੀਂ ਤਾਂ ਖਾਵਾਂਗੇ ਨਾ। ਬਨਾਨਾ ਖਾ ਲਓ ਫਿਰ।
ਬਨਾਨਾ ਖਾ ਲਾਂ।
ਹੋਰ ਹੋਰ, ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਬਾਅਦ। ਨਾਸ਼ਤਾ ਬਾਅਦ ਚੋਂ ਕਰਨਾ ਅੱਜ, ਮੈਂ ਪਹਿਲਾਂ ਕਹੀ ਜਾਂਦਾ ਨਾਸ਼ਤਾ ਕਰਕੇ। ਪੁੱਠਾ ਸਿੱਧਾ ਬੋਲ ਹੋ ਗਿਆ ਮੇਰੇ ਤੋਂ ਵੀ ਹੈ। ਆ ਚੱਲਦਾ। ਲਓ ਜੀ, ਟਾਈਮ ਹੋ ਗਿਆ 9:15 ਤੇ ਇਧਰੋਂ ਹਾਂਜੀ ਹੋ ਗਏ ਵਿਹਲੇ ਜੀ। ਤੇ ਚਲੋ ਠੀਕ ਆ ਜੀ, ਹੁਣ ਲੱਗੇ ਆ ਜੀ ਆਪਾਂ ਰੋਟੀ ਪਾਣੀ ਦਾ ਕੰਮ ਕਰਨ। ਤੇ ਲਿਆਓ ਕਿਚਨ 'ਚ। ਤੇ ਦਾਲ ਅਸੀਂ ਲੈ ਆਏ ਸੀਗੇ ਤੇ ਰੋਟੀ ਲੱਗੀ ਆ ਹੁਣ ਮਨਪ੍ਰੀਤ ਪਕਾਉਣ, ਤੇ ਫਿਰ ਰੋਟੀ ਖਾ ਕੇ ਕਰਾਂਗੇ ਬਲੌਗ the and. Blog ਚਲੋ ਜਿੰਨਾ ਵੀ ਬਣਿਆ ਕੋਈ ਖਾਸ, ਕੱਲ ਨੂੰ ਪੂਰਾ ਬਲੌਗ ਬਣਾਵਾਂਗੇ। ਕੱਲ ਨਹੀਂ, ਕੱਲ ਜਾਂ ਪਰਸੋਂ ਆਪਾਂ ਬਣਾਵਾਂਗੇ।
ਸੋਚਦੀ ਆ ਆਪਾਂ ਵੀ ਤੰਦੂਰੇ ਰੋਟੀ ਲਾਈਏ, ਬੜਾ ਚਿਰ ਹੋ ਗਿਆ ਕਦੀ ਤੰਦੂਰ ਤੇ ਰੋਟੀ।
ਨਹੀਂ, ਕੱਲ ਤਾਂ ਆਪਾਂ ਸੋਚਿਆ ਗੋਭੀ ਵਾਲੇ।
ਕੱਲ ਉਦਾਂ ਵੀ ਪਤਾ ਕੀ ਗੱਲ ਆ, ਮੈਂ ਦੱਸਦੀ ਆ, ਕੱਲ ਮੈਂ ਨਾ ਟਾਈਮ ਨਾਲ ਮਸ਼ੀਨ ਤੇ ਬੈਠਣਾ ਤੇ ਮੇਰਾ ਸੂਟ ਸੀਣ ਵਾਲਾ ਅੱਜ ਵੀ ਕੋਈ ਤਿੰਨ ਦੇ ਕੇ ਗਿਆ ਆ।
ਓਕੇ।
ਉਹਨਾਂ ਨੂੰ ਸੋਮਵਾਰ ਤੱਕ ਉਹਨਾਂ ਨੇ ਕੋਰੀਅਰ ਕਰਨੇ ਆ, ਉਹ ਸੀ।
ਕੱਲ ਫਿਰ ਤੂੰ ਇਦਾਂ ਕਰ, ਉਹ ਕੰਮ ਆਪਣਾ ਕਰਕੇ ਨਾ ਤੇ ਤੁਸੀਂ ਆਪਣਾ ਕੱਲ ਗੋਭੀ ਵਾਲੇ ਬਣਾਈਓ ਦੁਪਹਿਰੇ, ਠੀਕ ਆ? ਫਿਰ ਆਪਾਂ ਬਣਾਵਾਂਗੇ ਕਿਸੇ ਦਿਨ, ਤੰਦੂਰੇ ਲਾਵਾਂਗੇ ਆਲੂ ਵਾਲੇ ਤੰਦੂਰੀ ਪਰੌਂਠੇ, ਉਹਦਾ ਬਲੌਗ ਵਧੀਆ ਬਣਾਵਾਂਗੇ ਉੱਪਰ ਕੋਠੇ ਤੇ ਬਹਿ ਕੇ ਸਾਰਾ।
ਟਾਈਮ ਨਹੀਂ ਲੱਗਣਾ ਹੈਗਾ, ਫਿਰ ਟਾਈਮ ਨਾਲ ਬੈਠ ਕੇ 2 ਘੰਟੇ ਲਾਉਂਗੀ, ਉਸ ਤੋਂ ਬਾਅਦ ਰੋਟੀ ਬਣਾਉਂਗੀ।
ਚਲੋ ਠੀਕ ਹੈ, ਚਲੋ ਹੁਣ ਤੁਸੀਂ ਬਣਾਓ ਫਿਰ ਰੋਟੀ।
ਮੈਂ ਬਣਾਉਂਗੀ।
ਆਲੂ ਵਾਲੇ ਤੂੰ ਨਹੀਂ, ਗੋਭੀ ਵਾਲੇ ਤੂੰ ਬਣਾਈਂ ਨਾ, ਆਲੂ ਵਾਲੇ ਮੰਮੀ ਬਣਾਉਗੇ ਉੱਥੇ ਤੰਦੂਰੇ।
ਹਾਂ।
ਉਹ ਤੰਦੂਰੇ ਮੰਮੀ ਬਣਾਉਗੀ ਆਲੂ ਵਾਲੇ ਫਿਰ, ਤੇ ਫਿਰ ਉਹਦਾ ਬਲੌਗ ਪੂਰਾ ਆਪਾਂ ਤਿਆਰ ਕਰਾਂਗੇ। ਆ ਆਪਣੇ ਮੁੱਕਿਆ ਹੋਇਆ ਸੀਗਾ ਜੀ ਸਰੋਂ ਦਾ ਤੇਲ ਤੇ ਡਾਲਡਾ, ਉਹ ਵੀ ਲੈ ਆਂਦਾ ਆ। ਤੇ ਬਣਾ ਲਓ ਰੋਟੀ, ਫਿਰ ਆਪਾਂ ਖਾਂਦੇ ਹੈਂ। ਓਕੇ ਓਕੇ, ਠੀਕ ਹੈ ਜੀ। ਪਲਕ ਇੱਧਰ ਦੇਖ ਰਹੀ ਤਾਰਕ ਮਹਿਤਾ ਕਾ। ਤੇ ਤੁਸੀਂ ਦੇਖੋ ਜੀ, ਮੈਨੂੰ ਆ ਗਿਆ ਸੁਨੇਹਾ, ਰੋਟੀ ਦੀ ਆਵਾਜ਼ ਆ ਗਈ ਆ ਤੇ ਅਸੀਂ ਚੱਲੇ ਆ ਜੀ ਰੋਟੀ ਖਾਣ। ਲਓ ਜੀ, ਹਾਂਜੀ, ਬਣ ਗਈ ਜੀ? ਚਲੋ ਠੀਕ ਹੈ ਜੀ, ਆ ਜਾਓ ਫਿਰ। ਲਓ ਜੀ, ਪਹੁੰਚ ਗਿਆ ਸਮਾਨ ਅੰਦਰ ਸਾਰਾ ਹੀ? ਚਲੋ ਆ ਜਾਓ ਜੀ। ਲਓ ਜੀ, ਇੱਧਰ ਰੋਟੀ ਆ ਗਈ ਹੈ ਜੀ। ਇੱਧਰ ਲੱਗਾ ਹੈ ਬਲੌਗ, ਕਹਿੰਦੇ ਭਗਤ ਸਿੰਘ ਜੀ ਦਾ ਅਸਲੀ ਘਰ ਦਿਖਾ ਰਹੇ ਆ।
ਗਰਮ ਰੱਖਿਆ ਹੈ।
ਤੇ ਚਲੋ ਖਾ ਕੇ ਰੋਟੀ ਫਿਰ ਮਿਲਦੇ ਆ ਜੀ। ਹੁਣ ਜਦੋਂ ਕੱਪੜੇ ਸੀਣੇ ਆ, ਕੱਪੜੇ ਸੀਣ ਵਾਲੇ ਬਹੁਤ ਲੱਗਦੇ ਧਾਗੇ, ਸਹੀ ਗੱਲ ਹੈ ਜੀ।
ਸਰਦੀਆਂ ਵਾਲੇ ਕੱਪੜੇ ਦੇ ਧਾਗੇ ਲੱਗਦੇ। ਐਡੇ ਲੱਗਦੇ ਆ ਨਾ ਇਹ ਧਾਗੇ, ਪੁੱਛੋ।
ਚਲੋ ਆਹ ਲੈ ਗਏ ਆ ਜੀ ਦਾਲ ਤੇ ਲਾਣ ਲੱਗੇ ਆ ਜੀ ਰੋਟੀ ਖਾਣ। ਤੇ ਚਲੋ ਇੱਥੇ ਕਰਦੇ ਆ ਜੀ ਬਲੌਗ ਦਾ ਆਪਣੇ ਦਾ ਐਂਡ।
ਗਰਮ ਜ਼ਿਆਦਾ ਹੋ ਗਈ ਹਲੇ।
ਚੱਲ ਕੋਈ ਗੱਲ ਨਹੀਂ, ਚੱਲ ਬਲੌਗ the and ਕਰ ਦਾਲ ਪਾਉਂਦੇ ਪਾਉਂਦੇ, ਗਰਮ ਗਰਮ ਦਾਲ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ, ਸੋਹਣਾ ਜਿਹਾ ਕਮੈਂਟ ਕਰਕੇ, ਅਸੀਂ ਰੋਜ਼ ਹੀ ਕਹਿੰਦੇ ਆ।
ਹਾਂ ਬਿਲਕੁਲ, ਕਈ ਵਾਰੀ ਤਾਂ ਕਮੈਂਟ ਬਹੁਤ ਆਉਂਦੇ ਆ ਸਾਨੂੰ, ਪਰ ਕਈ ਵਾਰੀ ਘਟ ਜਾਂਦੇ ਆ।
ਸਾਨੂੰ ਵੱਧ ਤੋਂ ਹੈਂ?
ਕਈ ਵਾਰੀ ਕਮੈਂਟ ਬਹੁਤ ਆ, 10 10 12 12 ਕਮੈਂਟ ਆ ਜਾਂਦੇ ਕਈ ਵਾਰੀ, ਕਈ ਵਾਰੀ ਘਟ ਜਾਂਦੇ, ਦੋ ਦੋ ਤਿੰਨ ਤਿੰਨ ਰਹਿ ਜਾਂਦੇ ਆ।
ਤੇ ਚਲੋ ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ। ਚਲੋ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ, ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.